ਉਧਰ ਰਾਜਸਥਾਨ ਦੇ ਅਲਵਰ ਦੇ ਵਿੱਚ ਪਟੜੀ ਤੋਂ ਟ੍ਰੇਨ ਉਤਰ ਗਈ। ਪਟੜੀ ਤੋਂ ਉਤਰੇ ਮਾਲ ਗੱਡੀ ਦੇ 3 ਡੱਬੇ। ਮੇਨ ਲਾਈਨ ਹਾਲਾਂਕਿ ਪ੍ਰਭਾਵਿਤ ਨਹੀਂ ਹੋਈ, ਆਮ ਵਾਂਗ ਹੀ ਜਿਹੜੀਆਂ ਕਿ ਯਾਤਰੀਆਂ ਵਾਲੀਆਂ ਟ੍ਰੇਨਾਂ ਚੱਲ ਰਹੀਆਂ ਨੇ। ਹਾਲਾਂਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਟ੍ਰੇਨ ਤੇ ਜੇਸੀਬੀ ਦੇ ਨਾਲ ਡੀਰੇਲ ਹੋਏ ਡੱਬਿਆਂ ਨੂੰ ਹਟਾਇਆ ਜਾ ਰਿਹਾ। ਤੁਹਾਨੂੰ ਇਹ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਰਾਜਸਥਾਨ ਦੇ ਅਲਵਰ ਦੀਆਂ ਤਸਵੀਰਾਂ ਨੇ ਜਿੱਥੇ ਕਿ ਅਚਾਨਕ ਟ੍ਰੇਨ ਪਟੜੀ ਤੋਂ ਹੇਠਾਂ ਉਤਰ ਜਾਂਦੀ ਹੈ। ਪਟੜੀ ਤੋਂ ਮਾਲ ਗੱਡੀ ਦੇ 3 ਡੱਬੇ ਜਿਹੜੇ ਕਿ ਉਤਰ ਜਾਂਦੇ ਨੇ। ਮੇਨ ਲਾਈਨ ਹਾਲਾਂਕਿ ਪ੍ਰਭਾਵਿਤ ਨਹੀਂ ਹੋਈ, ਆਮ ਵਾਂਗ ਜਿਹੜੇ ਕਿ ਯਾਤਰੀਆਂ ਵਾਲੀਆਂ ਟ੍ਰੇਨਾਂ ਉਹ ਚੱਲ ਰਹੀਆਂ ਨੇ ਤੇ ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਹੋਇਆ। ਟ੍ਰੇਨ ਤੇ ਜੇਸੀਬੀ ਦੇ ਨਾਲ ਡੀਰੇਲ ਹੋਏ ਡੱਬਿਆਂ ਨੂੰ ਹਟਾਇਆ ਜਾ ਰਿਹਾ। ਮੌਕੇ ਤੇ ਜਿਹੜਾ ਕਿ ਵੱਖ-ਵੱਖ ਕਰਮੀਆਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ। ਤੁਹਾਨੂੰ ਇਹ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਟ੍ਰੇਨ ਤੇ ਜੇਸੀਬੀ ਦੇ ਨਾਲ ਡੀਰੇਲ ਹੋਏ ਡੱਬਿਆਂ ਨੂੰ ਮੌਕੇ ਤੋਂ ਜਿਹੜਾ ਕਿ ਹਟਾਇਆ ਜਾ ਰਿਹਾ ਤੇ ਜ਼ਿਆਦਾ ਨੁਕਸਾਨ ਤੋਂ ਵੀ ਇਸ ਦੌਰਾਨ ਬਚਾ ਰਿਹਾ ਹੈ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, 18 ਤਰੀਕ, 20 ਤਰੀਕ ਤੇ 21 ਤਰੀਕ ਵੱਖ-ਵੱਖ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਉੱਤਰ ਪ੍ਰਦੇਸ਼ ਦੇ ਗੋਂਡਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਇਸ ਤਰੀਕੇ ਨਾਲ ਰੇਲ ਹਾਦਸਾ ਹੁੰਦਾ ਹੈ। ਉਸ ਤੋਂ ਬਾਅਦ ਚ ਉੱਤਰ ਪ੍ਰਦੇਸ਼ ਦੇ ਅਮਰੋਹਾ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਉਸ ਤੋਂ ਬਾਅਦ ਹੁਣ ਰਾਜਸਥਾਨ ਦੇ ਅਲਵਰ ਦੇ ਵਿੱਚ ਅਜਿਹੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ। 21 ਤਰੀਕ ਦੀਆਂ ਤਸਵੀਰਾਂ, 18 ਤਰੀਕ, ਫਿਰ 20 ਤਰੀਕ, ਫਿਰ 21 ਤਰੀਕ, ਬੈਕ ਟੂ ਬੈਕ ਇਸ ਤਰ੍ਹਾਂ ਦੇ ਸਿੱਧੇ ਤੌਰ ਤੇ ਜਿਹੜੇ ਕਿ ਰੇਲ ਹਾਦਸੇ ਵਾਪਰੇ। ਤੇ ਜ਼ਰੂਰ ਇਸ ਨੂੰ ਲੈ ਕੇ ਇਹ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਅਕਸਰ ਅਜਿਹੀਆਂ ਖਬਰਾਂ ਜਿਹੜੀਆਂ ਕਿਉਂ ਸਾਹਮਣੇ ਆਉਂਦੀਆਂ ਨੇ, ਕਿਉਂ ਅਚਾਨਕ ਜਿਹੜੇ ਟ੍ਰੇਨ ਦੇ ਡੱਬੇ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ ਸਿੱਧੇ ਤੌਰ ਤੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਰੂਟੀਨ ਦੇ ਵਿੱਚ ਮੁਸਾਫਿਰ ਟ੍ਰੇਨ ਦੇ ਜ਼ਰੀਏ ਸਫ਼ਰ ਕਰਦੇ ਨੇ। ਤਾਂ ਆਖਰਕਾਰ ਅਜਿਹੇ ਹਾਦਸੇ ਵਾਪਰਨ ਦੀ ਵਜ੍ਹਾ ਕੀ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਕਿਉਂਕਿ ਬੈਕ ਟੂ ਬੈਕ ਤਿੰਨ ਤਰੀਕਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਤਿੰਨ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦੋ ਤੇ ਉੱਤਰ ਪ੍ਰਦੇਸ਼ ਦੀਆਂ ਤਸਵੀਰਾਂ ਨੇ, 18 ਤੇ 20 ਤਰੀਕ ਨੂੰ ਜਿਹੜੇ ਕਿ ਰੇਲ ਹਾਦਸੇ ਵਾਪਰਦੇ, ਤੇ ਹੁਣ ਉਸ ਤੋਂ ਬਾਅਦ ਚ ਰਾਜਸਥਾਨ ਦੇ ਅਲਵਰ ਦੇ ਵਿੱਚ ਅਜਿਹੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ, ਜਿੱਥੇ ਕਿ ਅਚਾਨਕ ਮਾਲ ਗੱਡੀ ਦੇ 3 ਡੱਬੇ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ।
एक गुड्स ट्रेन थी जो अलवर गुड्स साइड से निकली थी और अलवर स्टेशन पर इसे रिसीव किया जा रहा था। यहाँ से इसे रेवाड़ी भेजा जाना था। तो करीब 2:30 बजे के आसपास ये पता चला न्यूज़ कि ये 3 डब्बे डिरेल हो गए हैं इसके। ये गुड्स ट्रेन थी और रेवाड़ी जानी थी इसको।
सर, अलवर मथुरा रेलवे ट्रैक की क्या स्थिति है?
हाँ, अलवर मथुरा, हाँ, ये अलवर मथुरा रेल ट्रैक बाधित हुआ था, जिसे अभी रिस्टोर कर लिया जाएगा सून, जल्दी ही। मेन जो रूट है दिल्ली मुंबई वाला, वो बिल्कुल बाधित नहीं हुआ और ना कोई ट्रेन अफेक्ट हुई है।
ਰੁਕ ਕਰਾਂਗੇ ਅਗਲੀ ਖਬਰ ਦਾ। ਨਾਭਾ ਦੇ ਵਿੱਚ ਸੈਲੂਨ ਦੇ ਵਿੱਚ ਸ਼ਖਸ ਨੇ ਪਤਨੀ ਤੇ ਹਮਲਾ ਕਰ ਦਿੱਤਾ। ਦੁਕਾਨ ਦਾ ਸ਼ਟਰ ਬੰਦ ਕਰਕੇ ਕਿਰਚ ਦੇ ਨਾਲ ਵਾਰ ਕੀਤੇ ਗਏ। ਪਤਨੀ ਤੇ ਵਾਰ ਕਰਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਮਹਿਲਾ ਦੇ ਬੇਹੋਸ਼ ਹੋਣ ਤੱਕ ਵਾਰ ਕਰਦਾ ਰਿਹਾ। ਜ਼ਖਮੀ ਮਹਿਲਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਦੋਹਾਂ ਦੇ ਵਿਚਾਲੇ ਤਲਾਕ ਦਾ ਕੇਸ ਚੱਲ ਰਿਹਾ ਹੈ, ਵੀ ਜੋ ਜਾਣਕਾਰੀ ਸਾਹਮਣੇ ਆਈ ਹੈ। ਪੁਲਿਸ ਵੱਲੋਂ ਹਮਲਾਵਰ ਦੀ ਭਾਲ ਜਾਰੀ ਹੈ। ਜ਼ਖਮੀ ਮਹਿਲਾ ਨੇ ਪਤੀ ਤੇ ਨਸ਼ੇ ਦਾ ਆਦੀ ਹੋਣ ਦੇ ਜੋ ਕਿ ਇਲਜ਼ਾਮ ਲਗਾਏ ਨੇ। ਦਰਅਸਲ ਨਾਭਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਜਿੱਥੇ ਕਿ ਸੈਲੂਨ ਦੇ ਵਿੱਚ ਸ਼ਖਸ ਨੇ ਪਤਨੀ ਤੇ ਹਮਲਾ ਕਰ ਦਿੱਤਾ। ਦੁਕਾਨ ਦਾ ਸ਼ਟਰ ਬੰਦ ਕਰਕੇ ਕਿਰਚ ਦੇ ਨਾਲ ਵਾਰ ਕੀਤੇ ਜਾਂਦੇ ਨੇ। ਪਤਨੀ ਤੇ ਵਾਰ ਕਰਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ। ਮਹਿਲਾ ਦੇ ਬੇਹੋਸ਼ ਹੋਣ ਤੱਕ ਪਤੀ ਦੇ ਵੱਲੋਂ ਵਾਰ ਕੀਤੇ ਜਾਂਦੇ ਰਹੇ। ਜ਼ਖਮੀ ਮਹਿਲਾ ਹਸਪਤਾਲ ਦੇ ਫਿਲਹਾਲ ਜੇਰੇ ਇਲਾਜ ਹੈ, ਹਸਪਤਾਲ ਦੇ ਵਿੱਚ ਉਸਦਾ ਇਲਾਜ ਚੱਲ ਰਿਹਾ ਹੈ। ਇਹ ਵੀ ਜਾਣਕਾਰੀ ਸਾਹਮਣੇ ਹੈ ਕਿ ਦੋਵਾਂ ਦੇ ਵਿਚਾਲੇ ਤਲਾਕ ਦਾ ਕੇਸ ਚੱਲ ਰਿਹਾ। ਪੁਲਿਸ ਵੱਲੋਂ ਫਿਲਹਾਲ ਹਮਲਾਵਰ ਦੀ ਭਾਲ ਕੀਤੀ ਜਾ ਰਹੀ ਹੈ।
ਮੈਂ 3 ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ,
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ 3 ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋਲੇ ਰਿਹਾ ਬਸ। ਚਲੋ ਸਰ, ਮੇਰੇ 9, 9:15 ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾ ਕਿਰਚਾਂ ਮਾਰੀਆਂ, ਸ਼ਟਰ ਸਿੱਟ ਕੇ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰੇ ਆਹ ਗਰਦਨ ਦਾ ਬੁਰਾ ਹਾਲ ਹੈ।
ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਵੀ ਆਪਣੇ ਪਤੀ ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਵਿਸਕੀ, ਇਹਦੇ ਨਾਲ 3 ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ 40 ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ 9:15 ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ 5-7 ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਕਿੰਨੇ ਵਾਰ ਕੀਤੇ ਜਿਹੜੇ 8 9?
ਇਹਦੇ ਟੋਟਲ 7।